Best Playback Singer Male, and the nominations are
ਇਸ ਵਾਰੀ ਪੂਰੀ ਕੋਸ਼ਿਸ਼ ਕਿ ਵਿਨਰ ਵੀ ਇੱਥੇ ਹੀ ਮੌਜੂਦ ਹੋਵੇ। ਬੜੇ ਦਿਲ ਦੇ ਨਾਲ, ਬੜੇ ਚਾਅ ਦੇ ਨਾਲ ਅਸੀਂ ਲਿਫਾਫਾ ਖੋਲਿਆ ਹੈ।
Satinder Sartaaj.
ਹੈਗੇ ਨੇ, ਹੈਗੇ ਨੇ।
ਸਤਿ ਸ਼੍ਰੀ ਅਕਾਲ ਜੀ। Thank you very much Guggu ਭਾਜੀ, it's an honour. ਮੇਰੀ ਤਾਂ ਬੜੀ ਛੋਟੀ ਜਰਨੀ ਹੈ ਪੰਜਾਬੀ ਫਿਲਮ ਇੰਡਸਟਰੀ ਦੀ। ਦ ਬਲੈਕ ਪ੍ਰਿੰਸ ਤੋਂ ਬਾਅਦ ਇੱਕੋ ਮਿੱਕੇ, ਗਲੀ ਜੋਟਾ, ਸ਼ਾਇਰ ਤੇ ਹੁਸ਼ਿਆਰ ਸਿੰਘ। ਬਟ thank you Filmfare ਕਿ ਤੁਸੀਂ ਨੈਸ਼ਨਲ ਫਰਟਰਨਿਟੀ ਨੂੰ ਰੀਜਨਲ ਸਿਨੇਮਾ 'ਚ ਲੈ ਕੇ ਆਏ। Me being Dr. Satinder Sartaaj and representative of my fraternity, welcoming you both also and the Filmfare team here. Thank you so very much for this beautiful statue, Man in Black. ਮਿਲਦੇ ਹਾਂ ਜੀ ਜਲਦੀ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।